ਆਪਾਂ ਲੈਣਾ 4 ਦਿਨ, 8-10 ਦਿਨ ਲੈਣਾ ਈ। ਮੈਂ ਤੇਰੀ ਮਾਂ ਆ ਜੂਗੀ ਤੇ ਫਿਰ ਦਾਵਾਂਗੇ ਤੁਹਾਨੂੰ, ਚੰਗਾ? ਚੰਗਾ? ਆਹੋ, ਚੁੱਪ ਕਰ ਕੇ। ਆਪਾਂ ਲੈਣਾ ਈ 4 ਦਿਨ। ਆ ਜੇ ਆ ਗਏ ਤੇ ਬੱਚੇ ਆਪਾਂ ਆ ਗਏ ਆ।
ਹਾਏ ਨੀ, ਨੀ ਭੂਆ ਸਰੇਸ ਖਾਨਾ ਨਾਲ ਨਿਆਣੇ ਚੁੱਕੀ ਆਉਣ ਡਈ। ਹੁਣ ਇਹ 4 ਦਿਨ ਰਹਿ ਕੇ ਲੜ ਕੇ ਗਈ ਤੇ ਆ ਗਈ।
ਆਏ ਗੱਲ।
ਸਤਿ ਸ੍ਰੀ ਅਕਾਲ ਭੂਈ, ਛੇਤੀ ਮੁੜ ਆਈ ਆ।
ਉਹ ਨਾ ਮੈਂ ਬੜਾ ਮੈਂ ਪਤਾ ਵਾਲਾ ਲੱਗਾ ਸੀ।
ਸਤਿ ਸ੍ਰੀ ਅਕਾਲ ਧੀਏ।
ਮੈਂ ਤਾਂ ਨੂੰ ਲਲੀ ਆ, ਕਾਹਨੂੰ ਲਲੀ ਆ, ਪਤੀਆਂ ਨੂੰ ਆਣਾ।
ਦੱਸ, ਚੱਲ ਕੋਈ ਨਹੀਂ, ਆ ਜਾ।
ਤੇ ਹੁਣ ਇਹ ਨਾ ਤੁਰੀ ਜਾਂਦੀ ਤੇ ਤਲੀਏ, ਮੈਂ ਤੇਰੇ ਪੇਤੇ ਤਲੀਏ।
ਅੱਛਾ, ਮੈਂ ਪੁੱਛਣ ਆਈ ਹਾਂ ਇਹਨਾਂ ਨੂੰ, ਮੈਂ ਕਿਹਾ ਨਿਆਣੇ।
ਤੇ ਪੋਤਰੀ ਮਿਲੀ ਜਾਂਦੀ ਆ, ਵੱਡੀ ਨੂੰ ਬੜਾ ਲੱਗਦੀ ਆ। ਅੱਛਾ। ਤੇ ਮੈਂ ਇਹਨੂੰ ਆਖਿਆ ਤਲੀਏ ਪਰ 4 ਦਿਨ ਰਹਿ ਗਏ।
ਅੱਛਾ, ਇਹ ਆਂਦੀ ਨਾਲ ਜਾਣਾ?
ਆ ਨਾਲ ਜਾਣਾ, ਮੈਂ ਕਿਹਾ ਤਲਦੀ ਐ, ਤਲਦੀ ਐ।
ਥੋੜੇ ਦਿਨ ਹੋਏ ਨਾ ਗਈ ਨੂੰ।
ਹਾਂ, ਹਾਂ, ਤਾਂ ਕੋਈ ਨਹੀਂ।
ਆਏ। ਨੀ ਭੈਣਾ, ਭੂਆ ਆ ਗਈ।
ਕਿਹੜੀ ਭੂਆ?
ਜਿਹੜੀ ਗਈ ਲੜ ਕੇ। ਹਾਏ, ਹਾਏ। ਤੇ ਨਾਲ ਪੋਤਰੀ ਚੁੱਕੀ ਆਈ। ਹਾਏ, ਅੱਛਾ। ਮੈਂ ਅੱਗੇ ਨਹੀਂ, ਸਾਡੇ ਨਿਆਣੇ ਸ਼ੈਤਾਨ ਤੇ ਪੋਤਰੀ ਇਹਦੀ ਜ਼ਿਆਦਾ ਸ਼ੈਤਾਨ, ਵੇਖੀਂ ਰੋਜ਼ ਲੜਾਈ ਹੋਇਆ ਕਰਦੀ।
ਚੱਲ ਚੁੱਪ ਕਰ, ਹੁਣ ਨਾ ਤੂੰ ਕੋਈ ਗੱਲ ਕਰੀਂ।
ਮੈਂ ਕੀ ਕਰਨੀ ਅੱਗੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਲੈ ਭੂਆ, ਤੇਰਾ ਹੋਰ ਸੁਣਾ ਭੂਆ, ਠੀਕ ਆ? ਤੂੰ ਚੁੱਕਦੀ ਆ, ਝੋਲਾ ਲੈ ਕੇ ਤੁਰ ਪੈਂਦੀ ਆ। ਆ ਲੈ ਕੇ ਅੰਦਰ ਰੱਖ ਦਵਲ।
ਮੇਰੇ ਜੋਗੀਆਂ ਕੁਰਸੀਆਂ ਰਹਿ ਗਈਆਂ, ਅੰਦਰ ਬਾਹਰ ਦਿਆ ਕਰ ਤੇਰੀਆਂ ਨੂੰ ਬੈੱਡ ਬੁੱਡ ਤੇ ਮੰਜੀ ਦੇ।
ਵਿਚਾਰੀ ਆ ਕੇ ਉੱਥੇ ਬਹਿ ਗਈ, ਕੁਰਸੀ ਲੱਠੀਆਂ ਹੀ ਇੱਥੇ ਹੀ ਅੱਗੇ।
ਪਾਣੀ ਤੇ ਦੇ ਦੋ ਮੈਨੂੰ।
ਪਾਣੀ, ਪਾਣੀ ਦੇ ਦੇ, ਪਾਣੀ ਦੇ ਦੇ।
ਮੈਂ ਝੋਲਾ ਰੱਖਾਂ, ਕੀ ਪਤਾ ਨਹੀਂ ਕਹਿਣਾ ਚੁੱਕ ਕੇ ਲੈ ਜਾਣਾ।
ਤੇ ਉਹ ਨਾ, ਹੁਣ ਦੂਜਾ ਆਪਾਂ ਚੰਗਾ ਚੌਲ ਵਾਹ ਕੇ ਖਾਵਾਂਗੇ, ਚੌਲ ਵਾਹ ਕੇ ਖਾਵਾਂਗੇ, ਦੱਦਾ ਦੱਦਾ ਬਣਾਵਾਂਗੇ, ਹੈਨਾ? ਇਹਨਾਂ ਨੂੰ ਆਖਾਂ ਤੇ ਪੂਰੀਆਂ ਪਾ, ਥੋਲੇ ਥੋਲੇ ਪਾਓ, ਥੋਲੇ ਥੋਲੇ ਤਾਂ।
ਸੰਤਰੇ ਲਿਆਂਦੇ, ਖਾਈਏ?
ਆਪਾਂ ਖਾਵਾਂਗੇ, ਚੱਲ ਚੱਲ, ਇਹ ਤੇ ਦੇਣਾ ਉਹਨਾਂ ਨੂੰ, ਆਪਾਂ ਤੇ ਤੋਰੀ ਤੋਰੀ ਖਾ ਲਾਂਗੇ।
ਬੀਬੀ, ਇਹਨਾਂ ਨੂੰ ਕਹੋ ਮੈਂ ਸੇਵੀਆਂ ਵੀ ਖਾਣੀਆਂ।
ਹਾਂ, ਸੇਵੀਆਂ ਖਾਵਾਂਗੇ, ਉਹਨਾਂ ਆਖੂੰਗੀ ਤੇ ਸੇਵੀਆਂ ਪਾਓ, ਪਾਓ, ਪਾਓ ਸੇਵੀਆਂ।
ਚੱਲ ਹੁਣ ਕੋਈ ਗੱਲ ਕਰੀਏ।
ਮੈਂ ਨਹੀਂ ਕੋਈ ਕਰਦੀ।
ਆਹੋ, ਉਹਦੇ
ਕੁੜੀ ਫਰਮਾਇਸ਼ਾਂ ਬੜੀਆਂ ਕਰਨ ਡਈ।
ਕੀ ਕਹਿੰਦੀ ਆ?
ਕਹਿੰਦੀ ਸੇਵੀਆਂ ਵੀ ਖਾਣੀਆਂ ਈ।
ਅੱਛਾ।
ਸੰਤਰੇ ਲਿਆਈਆਂ ਨੇ ਝੋਲੇ ਚ, ਫੋਲਦੇ ਮੁੜ ਕੇ ਝੋਲਾ।
ਝਟ ਕੇ ਵੇਹਨੇ ਆ, ਉਹਦਾ ਕੀ ਲੈ ਕੇ ਆਈ ਆ।
ਪਾਣੀ ਤੇ ਦੇ।
ਪਾਣੀ ਦੇ ਲੱਗੀ।
ਤੇਹ ਲੱਗੀ ਉਹਨੂੰ, ਏਡੀ ਦੂਰੋਂ ਆਈ ਤੁਰ ਕੇ।
ਹਾਏ ਹਾਏ। ਚਲੋ, ਕੋਈ ਬੱਸ ਤੇ ਕਾਹਤੇ ਆਈ ਆ?
ਬੱਸ ਤੇ ਆਈ ਆ।
ਬੱਸ ਤੇ ਆਈ?
ਬੱਸ ਤੇ ਆਈ ਤੇ ਇਹ ਤਾਂ ਟਮ ਟਮ ਜਿਹੜਾ ਹੁੰਦਾ ਨੀ ਗਾ ਤੇ ਟੈਂਪੂ, ਟੈਂਪੂ।
ਅੱਛਾ, ਟੈਂਪੂ ਤੇ?
ਟੈਂਪੂ।
ਅੱਛਾ, ਲੈ।
ਉਹ ਤੇ ਆਈ ਆ।
ਪਾਣੀ ਪੀ ਲੈ।
ਲੈ। ਹਾਂ।
ਦੱਸ ਵਿਚਾਰੀਆਂ। ਕਹਿੰਦੇ ਕਦੋਂ ਕਦੀਆਂ ਆਈਆਂ ਹੋਣੀਆਂ।
ਨੀ ਭੂਆ ਤੇ ਤਿਹਾਈ ਬੜੀ ਆਈ ਆ।
ਤੇ ਵਧੀਆ ਲੱਗੀ ਸੀ।
ਹਾਂ, ਤੇ ਤਿਹਾਈ ਆਉਂਦੀ ਸਾਡੇ ਪਿੰਡ।
ਹਾਂ, ਤੇ ਤੇ ਉਹ ਤਾਂ ਮੈਂ ਜਦ ਨੂਡਲ ਖਾ ਕੇ ਆਏ।
ਚੱਲ ਅੱਛਾ, ਕੋਈ ਨਹੀਂ।
ਹਾਏ, ਨੀ ਹਾਏ, ਬੜਾ ਲੰਬੀ ਆ।
ਹਾਂ, ਨੂਡਲ ਖਾ ਕੇ ਆਏ ਆ।
ਆ ਨੂਡਲ ਖਾ ਕੇ ਆਈ, ਆਂਦੀ ਉਹਨੇ ਕੀ ਪਤਾ ਤੇ ਜਾਂਦੇ।
ਚੱਲ ਕਿਤਾ ਸਾਡੇ ਲਈ ਵੀ ਲਿਆਈ ਹੋਵੇ।
ਤੇ ਸੌਸ ਵੀ ਪਾਈ ਸੀ।
ਲੈ
ਮੈਂ ਧੀ ਨੇ ਵੀ ਖਾਧੇ ਆ ਮੈਂ।
ਅੱਛਾ। ਦਾਦੀ ਪੋਤੀ ਖਾ ਕੇ ਆ ਗਈਆਂ। ਤੇ ਪ੍ਰਾਹੁਣੇ ਸਾਡੇ ਲਈ ਕੁਛ ਨਹੀਂ ਲਿਆਂਦਾ?
ਨਹੀਂ, ਉਹ ਤਾਂ ਮੈਂ ਬਸ ਤਾਲੂ ਹੋ ਗਈ।
ਚੱਲ ਸਾਡੇ ਨਿਆਣਾ ਦੱਸੀਂ, ਛੇੜੇ ਪੈਣਗੇ, ਸ਼ੈਤਾਨ ਬੜੇ ਆ, ਲਿਆ ਕੇ ਦਓ।
ਚੱਲ ਕੋਈ ਨੀ। ਚੱਲ ਕੋਈ ਨਹੀਂ, ਕੋਈ ਨਹੀਂ।
ਪਈਆ ਦੇ ਦੂੰਗੀ, ਪਈਆ।
ਚੱਲ ਠੀਕ।
ਬੀਬੀ, ਮੈਂ ਝੋਲਾ ਲਿਆਵਾਂ, ਮੈਂ ਸੰਤਰੇ ਖਾਣੇ ਆ।
ਨਾ, ਨਾ, ਅੱਜ ਰਾਤ ਨੂੰ ਖਾਵਾਂਗੇ। ਹੁਣ ਨਾ, ਨਾ, ਰਾਤ ਨੂੰ ਖਾਵਾਂਗੇ। ਇੱਕ ਇੱਕ ਸੰਤਰਾ ਦੇ ਦਾਂਗੇ ਉਹਨਾਂ ਨੂੰ ਤੇ ਰਾਤ ਨੂੰ ਖਾਵਾਂਗੇ।
ਹੁਣ ਮੈਨੂੰ ਚਾਹ ਤੇ ਪਿਆਓ, ਮੈਂ ਚਾਹ ਪੀਣੀ ਆ।
ਚਾਹ ਪਾਓ, ਮੈਂ ਧੀ ਦਈ ਹੈ, ਮੈਂ ਚਾਹ ਪਾਓ।
ਚਾਹ ਬਣਾ ਦੇ।
ਬਿਸਕੁਟ ਵੀ ਲੈ ਕੇ ਆਇਓ ਨਾਲ।
ਹੈਂ?
ਬਿਸਕੁਟ ਵੀ ਲੈ ਕੇ ਆਇਓ।
ਬਿਸਕੁਟ ਵੀ ਲੈ ਦਾਂਗੇ, ਇਹ ਕਿਹੜੀ ਗੱਲ ਆ?
ਹਾਂ, ਚਾਹ
ਤੇ ਚਾਹ ਨਾਲ ਬਿਸਕੁਟ ਲੈ ਦਾਂਗੇ, ਕੋਈ ਨਹੀਂ।
ਸੱਚੇ ਸੱਚੇ ਦੇ ਨਾ ਲਿਆਇਓ, ਸੱਚੇ ਨਾ ਲਿਆਇਓ ਤੇ ਮਹਿੰਗੇ ਲਿਆਇਓ।
ਮਹਿੰਗੇ ਲਿਆਵਾਂਗੇ, ਮਹਿੰਗੇ ਲਿਆਵਾਂਗੇ, ਕੋਈ ਨਹੀਂ।
ਨਹੀਂ, ਉਹ ਬੂੰਦੀ ਨਹੀਂ ਆਈ ਸ਼ਿੰਦੀ ਦੀ ਕੁੜੀ ਦੇ ਵਿਆਹ 'ਚ?
ਅੱਛਾ।
ਉਹ ਰੱਖ ਦੇ ਗਾੜੀ।
ਨਹੀਂ, ਬੂੰਦੀ ਨਹੀਂ ਖਾਣੀ।
ਲੈ, ਬੂੰਦੀ ਮਾੜੀ ਆ?
ਨਾ, ਨਾ, ਬੂੰਦੀ ਮਾੜੀ ਨਹੀਂ।
ਅਜੇ ਭੂਆ ਕੱਲ੍ਹ ਤੋਂ ਗਈ ਆ, ਇੰਨਾ ਖਰਚ ਕਰਾਇਆ ਸਾਡਾ।
ਹਾਂ।
ਸੂਟ ਤੇ ਰੱਖ ਕੇ ਲੜ ਕੇ ਭੱਜ ਗਈ।
ਸੂਟ ਵੀ ਨਾ ਦਿੱਤਾ ਮੈਨੂੰ।
ਤੇ ਕੋਈ ਨਹੀਂ, ਤੈਨੂੰ ਸੂਟ ਬਣਾ ਦਾਂਗੇ।
ਬਣਾ ਦਿਓ ਇੱਕ ਸੂਟ।
ਤੈਨੂੰ ਬਣਾ ਦਾਂਗੇ।
ਮੇਰੀ ਪੋਤਰੀ ਨੂੰ।
ਆਹ ਇਹਨੂੰ ਬਣਾ, ਤੇਰੇ ਨੌਂਹਾਂ ਨੂੰ ਬਣਾ ਦਾਂਗੇ, ਸਾਰਿਆਂ ਨੂੰ ਬਣਾ ਦਾਂਗੇ, ਰਹਿਣ।
ਨਹੀਂ, ਨਹੀਂ, ਚੱਲ ਇਹਨਾਂ ਦੋਵਾਂ ਨੂੰ ਬਣਾ ਕੇ ਦਾਂਗੇ, ਦਾਦੀ ਪੋਤੀ ਨੂੰ, ਦਾਦੀ ਪੋਤੀ ਨੂੰ ਬਣਾ ਦਾਂਗੇ, ਕੋਈ ਨਹੀਂ।
ਚੱਲ ਚਾਹ ਪਾਣੀ ਪਿਆਲ ਦੇ।
ਤੇ ਚਾਹ ਪਾਣੀ ਪਿਆਲ ਦੇ।
ਏਦਾਂ ਹੀ।
ਚਲ ਆ ਜਾਓ, ਉੱਥੇ ਅੰਦਰ ਹੀ ਆ ਜਾਓ।
ਗੱਲ ਕਰੋ ਮੇਰੀ, ਹਾਂ। ਤੁਸੀਂ ਰੌਲਾ ਨਾ ਪਾਇਆ ਕਰੋ।
ਤੇ ਨਹੀਂ, ਨਹੀਂ, ਰੌਲਾ ਨਹੀਂ ਪਾਉਂਦੇ। ਚੱਲ ਅੰਦਰ ਚੱਲ ਜਾ। ਬਾਹਰ ਲੋਕਾਂ ਆਖਣਾ ਭੂਆ ਲੜ ਕੇ ਗਈ, ਆ ਗਈ।
ਹਾਂ, ਫੇਰ ਆ ਗਈ ਹੈ, ਪਤਾ ਨਾ ਚੱਲੇ ਕਿਸੇ ਨੂੰ।
ਇਹ ਪੋਤਰੀ ਸੌਂਕ ਜੀ ਨਾਲ ਲਾਈ ਫਿਰਨ ਡਈ ਜਾਂ ਖੇਡ ਸਾਡੇ ਨਿਆਣਿਆਂ ਨਾਲ।
ਮੈਂ ਖੇਡਣ
ਤੇ ਆਵੇ ਬਾਹਰ ਨਿਆਣੇ ਖੇਡਣ। ਤੇ ਹੋਰ ਭੂਆ ਦੱਸ, ਠੀਕ ਹੈ ਪਰਿਵਾਰ?
ਤੇ ਤੂੰ ਬੜੀ ਛੇਤੀ ਆ ਗਈ, ਕੀ
ਮੈਂ ਤਾਂ ਲਾ ਹੀ ਅੱਗਾ।
ਤੇ ਤਾਂ ਮੈਨੂੰ ਤੇ ਮੇਰੀ ਵੱਡੀ ਨੂੰਹ ਲੱਗ ਪਈ ਆ ਮੇਰੇ ਨਾਲ।
ਹਾਏ ਨੀ ਦੱਸ।
ਬੀਬੀ, ਮੈਨੂੰ ਮਾਰਦੇ ਆ।
ਉਹ ਕਿਹਨੇ ਮਾਰਿਆ?
ਹਾਂ, ਹਾਏ ਨੀ, ਕਿਹੜੇ ਮਾਰਿਆ?
ਕਿਹੜੇ ਨਿਆਣੇ ਮਾਰਿਆ?
ਕਿਹੜਾ ਕੰਦਰ ਮਾਰਦਾ?
ਮੇਰੇ ਨਹੀਂ ਮਾਰਿਆ। ਕਿਹਨੇ ਮਾਰਿਆ ਧੀਏ?
ਉਹਨੇ ਮਾਰਿਆ।
ਉਰੇ ਆ ਪੁਆੜੇ ਖੜਿਆ। ਕਿਉਂ ਮਾਰਿਆ ਕੁੜੀ ਨੂੰ ਜੇ ਰਹਿਣ ਆਈ ਗਈ ਕੋਲ? ਚੱਲ ਪਰਾਂ।
ਆਹ, ਤੂੰ ਮਾਰਦਾ ਮੇਰੀ ਧੀ।
ਤੇ ਚੁੱਪ ਕਰ, ਚੁੱਪ ਕਰ।
ਚੁੱਪ ਕਰ ਤੇ ਭੈਣਾ। ਦਾਦੀ ਪੋਤੀ ਇੱਕੋ ਜਿਹੀਆਂ ਜੇ।
ਨਹੀਂ, ਦੋ ਦੰਦ ਤੋਂ ਨਾ ਮੇਰੀ, ਮੈਂ ਮਾਰਨ ਨਹੀਂ ਦੇਣਾ।
ਇਹ ਜੇ ਭੂਆ ਵਿੱਚ ਨਿਆਣੇ ਖੇਡਣ ਨਾ ਤੇ ਲੜਦੇ ਹੁੰਦੇ ਆ।
ਨਹੀਂ, ਨਹੀਂ, ਉਹ ਤਾਂ ਮਾਰਦੇ ਬੜਾ, ਮਾਰੇ ਚਪੇੜਾਂ ਮਾਰਦੇ ਆ।
ਨਹੀਂ ਮਾਰਦੇ ਚਪੇੜਾਂ, ਇਹਨੇ ਨੀ ਕੋ ਕਿਹਾ ਹੋਣਾ।
ਹੈਂ?
ਇਹਨੇ ਨੀ ਕੋ ਕਿਹਾ ਹੋਣਾ।
ਵੇਲਾ ਫਿਰ ਮੁੰਡੇ ਦੀ ਟੈਕ ਲੈਂਦੀ ਉਹ।
ਹਾਂ।